all2news channel ਦੇ ਵਿੱਚ ਤੁਹਾਡਾ ਸਵਾਗਤ। gurdaspur ਦੇ ਪਿੰਡ narpur 'ਚ ਚੱਲੀਆਂ ਸ਼ਰੇਆਮ ਗੋਲੀਆਂ, ਕਬੱਡੀ ਖਿਡਾਰੀਆਂ ਵਿਚਾਲੇ ਮਾਮੂਲੀ ਤਕਰਾਰ ਨੇ ਖੂਨੀ ਰੂਪ ਧਾਰ ਲਿਆ। ਇੱਕ ਕਬੱਡੀ ਖਿਡਾਰੀ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਦੂਜੇ ਖਿਡਾਰੀ ਸੰਨੀ ਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਦੀ ਪਤਨੀ ਰਣਜੀਤ ਕੌਰ ਨੇ ਦੱਸਿਆ ਕਿ 16 ਪਿੰਡ ਦੇ ਵਿੱਚ ਰਹਿਣ ਵਾਲੇ ਲੜਕੇ ਦੇ ਨਾਲ ਉਹਨਾਂ ਦੇ ਪੁੱਤ ਦਾ ਝਗੜਾ ਹੋਇਆ ਸੀ ਤੇ ਉਸ ਤੋਂ ਬਾਅਦ ਅੱਜ ਕੁਝ ਹਥਿਆਰਬੰਦ ਨੌਜਵਾਨਾਂ ਵੱਲੋਂ ਉਹਨਾਂ ਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਇਸ ਦੌਰਾਨ ਰਣਜੀਤ ਕੌਰ ਦੀ ਪਤੀ ਸਤਨਾਮ ਸਿੰਘ ਨੂੰ ਗੋਲੀ ਲੱਗੀ ਤੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਉਹਨਾਂ ਕਿਹਾ ਕਿ ਪਿੰਡ ਵਾਸੀਆਂ ਵੱਲੋਂ ਹਮਲਾ ਕਰਨ ਵਾਲੇ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਦੋਸ਼ੀਆਂ ਨੂੰ ਕਾਬੂ ਕਰਕੇ ਹਿਰਾਸਤ ਦੇ ਵਿੱਚ ਲੈ ਗਈ ਹੈ। ਪੁਲਿਸ ਨੇ ਦੋ ਗੱਡੀਆਂ ਵਿੱਚ ਸਵਾਰ 6 ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਗੱਡੀਆਂ ਵਿੱਚੋਂ ਇੱਕ ਪਿਸਤੌਲ ਤੇ ਰਵਾਇਤੀ ਹਥਿਆਰ ਬਰਾਮਦ ਕੀਤੇ ਨੇ ਤੇ ਨਾਲ ਹੀ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ ਜਤਿੰਦਰ ਕੁਮਾਰ ਦੀ ਇੱਕ ਰਿਪੋਰਟ।
ਗੱਲ ਕੋਈ ਨਹੀਂ ਹੋਈ ਜੀ।
ਕਿਹੜੀ ਖੇਡ ਖੇਡਦੇ?
ਮਤਲਬ ਇਹ ਤੇ ਓਦਾਂ ਕਬੱਡੀ ਰੱਖੀ ਇਹਨੇ ਤੇ ਵੈਸੇ ਉਹ ਫੁੱਟਬਾਲ ਖੇਡਣ ਜਾਂਦੇ ਆ ਨਾ, ਤੇ ਬਾਲ ਫੜੀ ਇਹਨੇ ਤੇ ਦੂਸਰੇ ਬੰਦੇ ਮੁੰਡੇ ਨੇ ਇਹਦੇ ਚਪੇੜ ਮਾਰਤੀ, ਇਹਨੇ ਉਹਦੇ ਮਾਰਤੀ। ਚਲੋ ਗੱਲ ਬਰਾਬਰ ਹੋ ਗਈ। ਤੇ ਜਦੋਂ ਉਹਨਾਂ ਸੱਤ ਜਣੇ ਘਰੋਂ ਆਣ ਕੇ ਇਹਨੂੰ ਪੈ ਗਏ, ਇਹ ਇਕੱਲਾ, ਇਹਨੂੰ ਪਤਾ ਹੀ ਨਹੀਂ ਇਹ ਗੱਲ ਦਾ। ਜੇ ਸਾਡੇ ਦਿਲ 'ਚ ਇਹ ਗੱਲ ਹੁੰਦੀ ਤਾਂ ਅਸੀਂ ਵੀ ਇੱਥੋਂ ਫੜਦੇ ਬੰਦੇ। ਇਹਨੂੰ ਕੁੱਟ ਕੇ ਤੇ ਚਲ ਗਏ। ਇਹਦਾ ਮੂੰਹ ਸਿਰ ਸਾਰਾ ਸਜਾਇਆ ਖੂਨ ਨਾਲ ਤੇ ਇਹ ਵਿਚਾਰਾ ਏਦਾਂ ਹੀ ਆ ਗਿਆ ਘਰ। ਅਸੀਂ ਵੇਖੋ ਪਰਚਾ ਨਹੀਂ ਦਿੱਤਾ।
ਤੁਹਾਡੇ ਬੇਟੇ ਨੂੰ ਕੁੱਟਿਆ ਸੀ?
ਹਾਂਜੀ, ਬੇਟੇ ਨੂੰ ਕੁੱਟਿਆ ਉਹਦੇ।
ਫਿਰ ਕੀ ਹੋਇਆ ਭੈਣ ਜੀ?
ਹੁਣ ਉਹ ਕੁੱਟ ਕੱਟ ਕੇ ਉਦੋਂ ਦੇ ਅਸੀਂ ਕਹਿਣ ਦੇ ਰਾਜੀਨਾਮਾ ਕਰ ਲਓ। ਹੁਣੇ ਅਜੇ ਅੱਧਾ ਘੰਟਾ ਨਹੀਂ ਹੋਇਆ, ਪੁਲਿਸ ਵਾਲੇ ਸਾਡੇ ਕੋਲ ਹੋ ਕੇ ਗਏ ਜੀ। ਤੇ ਅਸੀਂ ਆਖਿਆ ਵੀ ਡਿਊਟੀਆਂ ਵਾਲੇ ਨਹੀਂ ਆਏ, ਉਦੋਂ ਰਾਜੀਨਾਮਾ ਤੁਹਾਡਾ ਵੀ ਹੁਣ ਹੋ ਜਾਣਾ ਸੀ, ਹੁਣ ਸਵੇਰੇ ਆਵਾਂਗੇ ਅਸੀਂ, 11 ਵਜੇ ਦਾ ਟਾਈਮ ਦੇ ਦਿੱਤਾ। ਤੇ ਵੇਖੋ 11 ਵਜੇ ਉਹਨਾਂ 11 ਟਿੱਕੇ ਸੀਗੇ। ਉਹ ਮਤਲਬ ਬੰਦੇ ਆ ਗਏ ਉਸ ਵੇਲੇ, ਉਹਨਾਂ ਗੋਲੀਆਂ ਚਲਾਤੀਆਂ ਬਹੁਤ ਜ਼ਿਆਦਾ, ਕਈਆਂ ਦੇ ਲੱਗ ਸਕਦੀਆਂ।
ਉਹ ਮੁੰਡੇ ਕਿੱਥੋਂ ਦੇ ਸੀਗੇ?
ਉਹ ਹੁਣ ਸਾਨੂੰ ਕੀ ਪਤਾ, ਰਿਸ਼ਤੇਦਾਰ ਸੱਦੇ।
ਜਿਨ੍ਹਾਂ ਨਾਲ ਤੁਹਾਡਾ ਝਗੜਾ ਸੀ, ਉਹ ਕਿੱਥੋਂ ਦੇ ਸੀ?
ਉਹ ਫਰਸੋਲੇ ਦੇ।
ਉਹਨਾਂ ਮੁੰਡਿਆਂ ਨੇ ਇਹ ਮੁੰਡਿਆਂ ਨੂੰ ਸੱਦਿਆ?
ਇਹ ਮੁੰਡੇ ਬੁਲਾਏ ਉਹਨਾਂ ਪੁਰਾਣੇ ਪੁਰਾਣੇ, ਸਾਨੂੰ ਕੀ ਪਤਾ ਹੁਣ ਕਿੱਥੋਂ ਕਿੱਥੋਂ ਲਿਆਏ ਆ।
ਇਹਨਾਂ ਨੇ ਆ ਕੇ ਕੀ ਕੀਤਾ?
ਉਹਨਾਂ ਗੋਲੀਆਂ ਚਲਾਈਆਂ ਸਿੱਧੀਆਂ।
ਗੋਲੀ ਕਿਹਦੇ ਲੱਗੀ ਆ?
ਉਹ ਇਹਦੇ ਪਾਪਾ ਦੇ ਲੱਗ ਗਈ ਇੱਕ ਪੇਟ ਤੇ ਤੇ ਇੱਕ ਬਾਂਹ ਤੇ ਲੱਗੀ।
ਪਾਪਾ ਦੇ ਕੀ ਕੰਮ ਕਰਦੇ?
ਬਿਜਲੀ ਬੋਰਡ ਮੈਂ ਤੁਹਾਨੂੰ ਦੱਸਣ ਡਈ ਵੀ ਜੇ ਇੱਥੇ ਪਹੁੰਚੇ ਆ ਤੇ ਉਹਨਾਂ ਗੋਲੀਆਂ ਚਲਾਤੀਆਂ, ਉਹਨਾਂ ਦੇ ਆਉਂਦਿਆਂ ਲੱਗ ਗਈਆਂ ਵਿਚਾਰਿਆਂ ਦੇ, ਉਹਨਾਂ ਤੇ ਪਾਣੀ ਵੀ ਨਹੀਂ ਪੀਤਾ ਘਰੋਂ।
ਕਿੰਨੇ ਜਾਣੇ ਆਏ ਸੀਗੇ ਤਕਰੀਬਨ?
ਬਹੁਤ ਜ਼ਿਆਦਾ ਆਏ ਆ ਕਿ ਗੱਡੀਆਂ ਤੇ ਆਏ ਆ, ਮੋਟਰਸਾਈਕਲਾਂ ਤੇ। ਉਹ ਸਾਨੂੰ ਤਾਂ ਪਤਾ ਨਹੀਂ ਲੱਗਾ ਇੰਨੀ ਦੁਨੀਆ ਆ ਗਈ।
ਕੀ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ ਜੀ ਪ੍ਰਸ਼ਾਸਨ ਕੋਲੋਂ?
ਤੁਸੀਂ ਪੁਲਿਸ ਦੇ ਕੋਲੋਂ ਕੀ ਚਾਹੁੰਦੇ ਹੋ?
ਅਸੀਂ ਤਾਂ ਹੁਣ ਇਹੋ ਕਹਿੰਦੇ ਵੀ ਜਿਨ੍ਹਾਂ ਦੀ ਗਲਤੀ ਉਹਨਾਂ ਨੂੰ ਵੀ ਜੋ ਹੋਣਾ ਕਰੋ ਉਹਨਾਂ ਨੂੰ।
ਠੀਕ ਹੈ ਜੀ।
ਹੁਣ ਤਾਂ ਕੋਈ ਗਲਤੀ ਨਹੀਂ ਹੋਈ ਪਹਿਲਾਂ।
ਠੀਕ ਹੈ ਭੈਣ ਜੀ।
ਉਹ ਗਏ ਤੇ ਪਾਪਾ ਜ਼ਰੂਰ ਗੁੱਸੇ ਹੋਏ ਵੀ ਤੂੰ ਗੇਂਦ ਫੜੀ, ਤੇ ਚਲੋ ਆਪਸ ਵਿੱਚ ਦੋਵੇਂ ਜਣੇ ਵਿਗੜ ਪਏ ਤੇ ਛੇ ਸੱਤ ਜਣੇ ਤਾਂ ਉਹੀ ਪਏ ਨਾ ਸਾਨੂੰ ਪਹਿਲੇ ਦਿਨ ਵੀ। ਹੁਣ ਵੀ ਵੇਖੋ ਸਾਰਾ ਉਹਨਾਂ ਪਿੰਡ ਕੇ ਪਤਾ ਨਹੀਂ ਕਿੰਨੇ ਕੁ ਰਿਸ਼ਤੇਦਾਰ ਲਿਆਂਦੇ ਜੇ। ਹੁਣ ਕਿਸੇ ਹੋਰ ਤੇ ਵੀ ਗੋਲੀ ਲੱਗ ਸਕਦੀ। ਪਿੰਡ ਵਾਲਾ ਫੜਿਆ ਨਹੀਂ, ਮਤਲਬ ਇਹਨਾਂ ਫਿਰ ਗਾੜੀਆਂ ਪਏ ਆ ਇਹ। ਇਹਨਾਂ ਕੋਲ ਕਿਹੜੀਆਂ ਗੋਲੀਆਂ ਸੀ? ਉਹਨਾਂ ਦਾ ਆਪ ਵੀ ਬਹੁਤ ਗੋਲੀ ਚਲਾਈ, ਸਾਰਿਆਂ ਨੂੰ ਪਤਾ। ਹੁਣ ਤੁਹਾਨੂੰ ਕਿਹੜਾ ਪਤਾ ਨਹੀਂ, ਇੰਨਾ ਪਿੰਡ ਧੁੱਕਾ ਇੱਥੇ।
ਠੀਕ ਹੈ ਭੈਣ ਜੀ।
ਇਹ ਰਿਸ਼ਤੇਦਾਰ ਸਾਰੇ ਉਹਨਾਂ ਲਿਆਂਦੇ ਜੇ।
ਕੀ ਨਾਮ ਹੈ ਤੁਹਾਡਾ?
ਰਣਜੀਤ ਕੌਰ।